ਵਿਦੇਸ਼ਾਂ ਦੇ ਵਿੱਚ ਪੰਜਾਬੀ ਨੌਜਵਾਨਾਂ ਦੀਆਂ ਹੋ ਰਹੀਆਂ ਅਣਆਈਆਂ ਮੌਤਾਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤਾਜ਼ਾ ਮਾਮਲਾ ਕੈਨੇਡਾ ਤੋਂ ਸਾਹਮਣੇ ਆਇਆ, ਜਿੱਥੇ ਇੱਕ punjabi kabaddi ਖਿਡਾਰੀ ਤਲਵਿੰਦਰ ਸਿੰਘ ਤਿੰਦਾ ਦੀ ਹਾਰਟ ਅਟੈਕ ਦੇ ਨਾਲ ਮੌਤ ਹੋਈ ਹੈ, ਜੋ ਕਿ ਜ਼ਿਲ੍ਹਾ kapurthala ਦੇ ਪਿੰਡ ਸੰਗੋਵਾਲ ਦਾ ਵਸਨੀਕ ਹੈ ਅਤੇ ਕਰੀਬ 5 ਮਹੀਨੇ ਪਹਿਲਾਂ ਹੀ kabaddi ਖੇਡਣ ਲਈ ਉੱਥੇ ਗਿਆ ਸੀ। ਜਿਵੇਂ ਹੀ ਖਬਰ ਪਰਿਵਾਰ ਤੱਕ ਪਹੁੰਚੀ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਤਲਵਿੰਦਰ ਸਿੰਘ ਦੇ ਪਿਤਾ ਸੀਤਲ ਸਿੰਘ, ਜੋ ਕਿ ਮੱਧ ਵਰਗੀ ਪਰਿਵਾਰ ਦੇ ਵਿੱਚੋਂ ਨੇ ਅਤੇ ਪੇਸ਼ੇ ਵਜੋਂ ਡਰਾਈਵਰ ਦਾ ਕੰਮ ਕਰਦੇ ਨੇ, ਭਰੇ ਮਨ ਦੇ ਨਾਲ ਉਹਨਾਂ ਦੱਸਿਆ ਕਿ ਉਹਨਾਂ ਦਾ ਪੁੱਤਰ ਕਰੀਬ 5 ਮਹੀਨੇ ਪਹਿਲਾਂ ਹੀ kabaddi ਖੇਡਣ ਲਈ ਕੈਨੇਡਾ ਗਿਆ ਸੀ, ਜਿੱਥੇ ਉਸ ਦੀ ਹਾਰਟ ਅਟੈਕ ਆਉਣ ਦੇ ਨਾਲ ਮੌਤ ਹੋਈ ਹੈ। ਭਰੇ ਮਨ ਦੇ ਨਾਲ ਦੱਸਿਆ ਕਿ ਕੈਨੇਡਾ ਦੇ ਵਿੱਚ ਉਸ ਦੀ ਲਾਸ਼ ਸੰਭਾਲਣ ਦੇ ਵਿੱਚ ਬਹੁਤ ਖਰਚਾ ਆ ਰਿਹਾ ਹੈ, ਉਸ ਦੀ ਇੰਨੀ ਹੈਸੀਅਤ ਨਹੀਂ ਆ ਕਿ ਇੰਨੀ ਵੱਡੀ ਰਕਮ ਅਦਾ ਕਰ ਸਕੇ। ਸੋ ਇਸ ਮੌਕੇ ਉਹਨਾਂ ਹੋਰ ਕੀ ਕੁਝ ਕਿਹਾ, ਸੋ ਆਓ ਸੁਣਦੇ ਆ ਉਹਨਾਂ ਦੀ ਜ਼ੁਬਾਨੀ।
ਜੀ ਸਰ, ਜਿਹੜੇ ਬੱਚੇ ਦੀ ਮੌਤ ਹੋਈ ਵਿਦੇਸ਼ ਵਿੱਚ, ਤੁਹਾਡੇ ਕੀ ਲੱਗਦੇ ਸੀਗੇ?
ਉਹ ਮੇਰੇ ਬੇਟੇ ਸੀਗੇ ਜੀ।
ਵਿਦੇਸ਼ ਕਦੋਂ ਗਏ ਔਰ ਕਿਸ ਵੇਸ ਤੇ ਗਏ?
ਉਹ kabaddi ਤੌਰ ਤੇ ਗਏ ਆ ਜੀ, 12 ਜੁਲਾਈ ਨੂੰ ਇੱਥੋਂ ਉਹਨਾਂ ਦੀ ਫਲੈਟ ਸੀਗੀ ਜੀ।
ਤੇ ਘਟਨਾ ਕਿਵੇਂ ਵਾਪਰੀ ਹੈ?
ਘਟਨਾ ਇਹ ਅਟੈਕ ਜਿੱਦਾਂ ਮੁੰਡੇ ਦੇ ਕੋਈ ਹੋਇਆ ਜੀ, ਦੱਸਦੇ ਆ। ਇਹ ਉਹਨੂੰ ਮਤਲਬ ਇਕੱਲਾ ਸੀਗਾ ਉੱਥੇ ਕਮਰੇ ਦੇ ਵਿੱਚ। ਜਦੋਂ ਇਹਨਾਂ ਨੇ ਕਿਸੇ ਨੇ ਵੇਖਿਆ ਵਾ ਤਾਂ ਉਸ ਟਾਈਮ ਇਹਦੀ ਪਹਿਲਾਂ ਮੇਰੀ 4:30 ਵਜੇ ਤੜਕੇ ਗੱਲ ਹੋਈ ਆ, ਉਹ ਤੋਂ 3-4 ਘੰਟੇ ਬਾਅਦ ਚ ਇਹਦੀ ਮੌਤ ਹੋ ਗਈ ਆ ਜੀ।
ਤੇ ਪਰਿਵਾਰ ਨੂੰ ਕਿਵੇਂ ਜਾਣਕਾਰੀ ਮਿਲੀ?
ਸਾਨੂੰ ਨੈੱਟ ਰਾਹੀਂ, ਨੈੱਟ ਤੇ ਪਾਇਆ ਜੀ ਉਤੋਂ ਪਹਿਲੋਂ ਕਿਸੇ ਨੇ। ਆਮ ਲੋਕਾਂ ਨੂੰ ਪਤਾ ਲੱਗ ਗਿਆ, ਸਾਨੂੰ ਤੇ ਐਹਲੇ ਜਾ ਕੇ ਪਤਾ ਲੱਗਾ, ਲੇਟ ਲੱਗਾ ਪਤਾ ਬਹੁਤ, ਸਾਨੂੰ ਦੱਸੇ ਨਾ ਕੋਈ।
ਤੁਸੀਂ ਉੱਥੇ ਪਹੁੰਚ ਕੀਤੀ ਕਿਸੇ ਵਿਅਕਤੀ ਨਾਲ?
ਸਾਡੀ ਹਾਲੇ ਤੱਕ ਕੋਈ ਪਹੁੰਚ ਨਹੀਂ ਹੋਈ ਜੀ। ਜਿਹੜਾ ਮੁੰਡਾ ਜਿਹਦੇ ਕੋਲ ਰਹਿੰਦਾ ਸੀ, ਉਹ ਵੀ ਮੁੰਡਾ ਇੱਥੇ ਇੰਡੀਆ ਆਇਆ ਹੋਇਆ ਸੀਗਾ ਤੇ ਹਾਲੇ ਤੱਕ ਸਾਡੀ ਉਹਨਾਂ ਹੁਣ ਕਲੱਬ ਵਾਲਿਆਂ ਮੁੰਡਿਆਂ ਨਾਲ ਗੱਲ ਹੋਈ ਆ ਜੀ ਕੱਲ੍ਹ ਦੀ। ਕੁਛ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਭੇਜੇ ਆ ਕਾਗਜ਼ ਪੱਤਰ, ਨੋਟਰੀ ਟੈਸਟ ਕਰਾ ਕੇ ਵੀ। ਉਹ ਕਲੱਬ ਵਾਲੇ ਮੁੰਡੇ ਆ ਇੱਕ ਦੋ ਜਿਹੜੇ, ਉਹ ਕੋਸ਼ਿਸ਼ ਕਰਨ ਡਏ ਆ ਜੀ ਉੱਥੇ। ਇਹ ਬਿੱਲਾ ਤੇ ਇੱਧਰ ਆਇਆ ਹੋਇਆ ਸੀਗਾ ਜੀ, ਇਹ ਜਿਹਦੇ ਰੂਮ 'ਚ ਰਹਿੰਦੇ ਸੀਗੇ, ਇਹ ਮੌਕੇ ਤੇ ਹੈ ਨਹੀਂ ਸੀ। ਹੁਣ ਉਹਨਾਂ ਕਲੱਬ ਵਾਲਿਆਂ ਨਾਲ ਸਾਡੀ ਗੱਲਬਾਤ ਚੱਲਦੀ ਇਹਨਾਂ ਨਾਲ ਜੀ। ਤੇ ਬਾਕੀ ਅਸੀਂ ਤੁਹਾਨੂੰ ਪਤਾ ਹੈ ਜੀ, ਅਸੀਂ ਮਾੜੇ ਪਰਿਵਾਰ ਨਾਲ ਬਿਲੋਂਗ ਕਰਦੇ ਹਾਂ।
ਜਿੱਥੇ ਤਲਵਿੰਦਰ ਸਿੰਘ ਰਹਿ ਰਿਹਾ ਸੀਗਾ, ਉਹਦੇ ਫਰੈਂਡ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ?
ਉਹਨਾਂ ਨਾਲ ਹੋਈ ਆ ਗੱਲ ਜੀ। ਉਹ ਇਹੋ ਹੀ ਆ ਵੀ ਇਹ ਕਹਿੰਦੇ ਵੀ ਉਹ ਅਸੀਂ ਉਹਨੂੰ ਕਿਹਾ ਵਾ, ਉੱਠਿਆ ਕਹਿੰਦੇ ਇੱਕ ਵਾਰੀ, ਤੇ ਇਹਨਾਂ ਨੂੰ ਕਿਹਾ ਵੀ ਉਹ ਮੁੰਡਾ ਨਾਲ ਦਾ ਕਿਤੇ ਗੁਰਦੁਆਰੇ ਚੱਲਿਆ ਸੀ। ਉਹਨੇ ਕਹਿੰਦਾ ਗੁਰਦੁਆਰੇ ਚੱਲੀਏ, ਕਹਿੰਦਾ ਨਹੀਂ ਮੈਂ ਲੰਮਾ ਪੈਣਾ ਵਾ। ਇਹ ਕਰਿਆ ਦੁਬਾਰਾ ਲੰਮਾ ਕਹਿੰਦੇ ਪੈ ਗਿਆ ਜੀ। ਮੁੜ ਕੇ ਇਹਨੂੰ ਜਦੋਂ ਡੈਥ ਹੋਈ ਤੋਂ ਵੇਖਿਆ ਜੀ ਇਹਨੂੰ।
ਤਲਵਿੰਦਰ ਸਿੰਘ ਦਾ ਜਿਹੜਾ ਮ੍ਰਿਤਕ ਸਰੀਰ ਆ, ਕੀ ਤੁਸੀਂ ਭਾਰਤ ਲਿਆਓਗੇ?
ਮੈਂ ਆਪਣੇ ਗੌਰਮੈਂਟ ਕੋ, ਇੰਡੀਆ ਗੌਰਮੈਂਟ ਕੋ ਮੰਗ ਕਰਦਾ ਜੀ। ਅਸੀਂ ਇਹੋ ਮੰਗ ਕਰਦੇ ਵੀ ਸਾਡੀ ਮਦਦ ਕੀਤੀ ਜਾਵੇ ਕਿਸੇ ਨਾਲ। ਇਕੱਲਾ ਹੁਣ ਇੰਨਾ ਖਰਚਾ ਬਹੁਤ ਜ਼ਿਆਦਾ ਦੱਸਦੇ ਜੀ ਇੰਡੀਆ ਬਾਡੀ ਲਿਆਉਣ ਦਾ, ਇਕੱਲੇ ਦੇ ਕਿਸੇ ਦੇ ਵੀ ਵੱਸ ਦੀ ਗੱਲ ਨਹੀਂ। ਮੈਂ ਪੰਜਾਬ ਗੌਰਮੈਂਟ ਤੋਂ, ਇੰਡੀਆ ਗੌਰਮੈਂਟ ਤੋਂ ਮੰਗ ਕਰਦਾ।
ਹਾਂਜੀ ਸਰ, ਜਿਹੜੇ ਬੱਚੇ ਦੀ ਵਿਦੇਸ਼ ਵਿੱਚ ਮੌਤ ਹੋਈ ਆ, ਕੀ ਲੱਗਦੇ ਤੁਹਾਡੇ?
ਆਪਣਾ ਫਰੈਂਡ ਹੀ ਸੀਗਾ ਜੀ, ਬਹੁਤ ਕਲੋਜ਼ ਫਰੈਂਡ ਸੀਗਾ ਜੀ।
ਕੀ ਕੰਮ ਕਰਦੇ ਸੀਗੇ?
ਉਹ kabaddi ਖੇਡਦਾ ਸੀ ਇੱਥੇ ਜੀ।
ਮਤਲਬ ਨੈਸ਼ਨਲ ਪੱਧਰ ਤੇ, ਇੰਟਰਨੈਸ਼ਨਲ ਪੱਧਰ ਤੇ?
ਤੇ ਹਾਂਜੀ, ਵਧੀਆ ਪਲੇਅਰ ਸੀਗਾ ਜੀ, ਇੰਟਰਨੈਸ਼ਨਲ kabaddi ਪਲੇਅਰ ਸੀਗਾ ਜੀ ਉਹ।
ਕਿਹੜੇ ਕਿਹੜੇ ਕਲੱਬਾਂ 'ਚ ਹੁਣ ਤੱਕ ਖੇਡ ਚੁੱਕੇ, ਪਤਾ ਤੁਹਾਨੂੰ ਕੁਛ?
ਹਾਂਜੀ, ਉਹ ਆਪਣੇ ਢਲਮਾ ਬਾਬਾ ਬ੍ਰਹਮਦਾਸ kabaddi ਕਲੱਬ ਵੱਲੋਂ ਖੇਡਦਾ ਸੀਗਾ ਜੀ ਤੇ ਹੋਰ ਸੁਰਖਪੁਰ ਵੱਲੋਂ ਵੀ ਪਹਿਲਾਂ ਖੇਡਦਾ ਰਿਹਾ ਜੀ, ਹੋਰ ਵੀ ਕਈ ਕਲੱਬਾਂ ਵੱਲੋਂ ਖੇਡਦਾ ਰਿਹਾ ਜੀ।
ਕਾਫੀ ਨਾਂ ਸੀ ਪੰਜਾਬ 'ਚ ਉਹਨਾਂ ਦਾ।
ਹਾਂਜੀ, ਕਾਫੀ ਨਾਂ ਸੀ ਉਹਨਾਂ ਦਾ ਜੀ।
ਤੇ ਵਿਦੇਸ਼ ਕਿਹੜੀ ਕਲੱਬ ਨੇ ਬੁਲਾਇਆ ਸੀ ਉਹਨਾਂ ਨੂੰ, ਪਤਾ ਕੁਛ ਤੁਹਾਨੂੰ?
ਹਾਂਜੀ, ਵਿਦੇਸ਼ ਸਰੀ BC ਦਾ ਨਾਂ ਦਾ ਕਰਕੇ ਕਲੱਬ ਆ, ਉਹਨਾਂ ਨੇ ਬੁਲਾਇਆ ਸੀ ਜੀ। ਹਾਂਜੀ।
ਤੇ ਜਿਹੜੇ ਉਹ ਆਪਣੇ ਕਲੱਬ ਨੇ ਉਹਨੂੰ ਸਪਾਂਸਰ ਕੀਤਾ ਸੀਗਾ, ਉਹ ਉੱਥੇ ਟੂਰਨਾਮੈਂਟ ਸੀਗਾ?
ਹਾਂਜੀ, ਟੂਰਨਾਮੈਂਟ ਸੀਗਾ ਜੀ ਉੱਥੇ। ਟੂਰਨਾਮੈਂਟ।
ਟੂਰਨਾਮੈਂਟ ਹੋ ਗਿਆ ਕਿ ਉਹ ਖੇਡ ਚੁੱਕੇ ਆ ਕਿ ਉਹ ਅਜੇ ਅਧੂਰਾ ਹੀ ਰਹਿ ਗਿਆ, ਛੱਡ ਗਏ?
ਹਾਂਜੀ, ਟੂਰਨਾਮੈਂਟ ਖੇਡ।
ਪਤਾ ਕੁਛ?
ਹਾਂਜੀ, ਇਹਦੇ ਬਾਰੇ ਨਹੀਂ ਕੁਛ ਪਤਾ ਜੀ।
ਤੇ ਵੀ ਇੱਥੇ ਪਿੰਡ 'ਚ ਕਿਵੇਂ ਕਿਦੋਂ ਪਤਾ ਲੱਗਦਾ, ਕਿਵੇਂ ਪਤਾ ਲੱਗਦਾ?
ਪਿੰਡ ਦੇ ਵਿੱਚ ਜੀ ਜਿੱਦਾਂ ਸਾਨੂੰ ਤਾਂ ਸਵੇਰੇ ਹੀ ਪਤਾ ਲੱਗ ਗਿਆ ਸੀਗਾ ਉਹ ਡੈਥ ਹੋ ਚੁੱਕੀ ਆ, ਪਰ ਪਰਿਵਾਰ ਨੂੰ ਨਹੀਂ ਸੀ ਪਤਾ ਤੇ ਨਾ ਸਾਨੂੰ ਦੱਸਣ ਦੀ ਹਿੰਮਤ ਹੀ ਪੈ ਰਹੀ ਸੀ, ਕਿਉਂਕਿ ਇਕੱਲਾ ਇਕੱਲਾ ਮਾਪਿਆਂ ਦਾ ਪੁੱਤ ਸੀਗਾ, ਦੋ ਭੈਣਾਂ ਦਾ ਭਰਾ ਸੀਗਾ ਜੀ।
ਠੀਕ ਹੈ। ਐਜ਼ ਪਿੰਡ ਤੁਸੀਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹੋ ਹੀ ਕਰਦੇ ਹਾਂ ਸਰਕਾਰ ਅੱਗੇ, ਕਲੱਬ ਵਾਲਿਆਂ ਅੱਗੇ, ਹੋਰ ਸਾਰੇ ਦਾਨੀ ਵੀਰਾਂ ਅੱਗੇ ਕਿ ਉਹਦੀ ਬੋਡੀ ਨੂੰ ਪਿੰਡ ਲਿਆਂਦਾ ਜਾਵੇ ਤੇ ਜਾਂ ਉਹਦਾ ਇੱਥੇ ਆ ਕੇ ਸੰਸਕਾਰ ਕੀਤਾ ਜਾਵੇ, ਕਿਉਂਕਿ ਉਹਦੇ ਘਰ ਦੇ ਵੀ ਇਹੋ ਹੀ ਮੰਗ ਕਰ ਰਹੇ ਆ। ਉਹਦੀ ਮਾਂ ਦਾ ਵੀ ਰੋ ਰੋ ਕੇ ਬਹੁਤ ਬੁਰਾ ਹਾਲ ਹੈ।
ਪਰਿਵਾਰ ਦੇ ਜਿਹੜਾ ਆਮਦਨ ਦਾ ਕੀ ਜਰੀਆ ਪਰਿਵਾਰ ਦਾ?
ਆਮਦਨ ਦਾ ਜਰੀਆ ਕੋਈ ਉਹੋ ਹੀ ਸੀ ਇਹਨਾਂ ਦੀ ਆਮਦਨ ਦਾ ਜਰੀਆ ਜੀ। ਤੇ ਬਾਪੂ ਤੇ ਇੱਥੇ ਥੋੜ੍ਹਾ ਬਹੁਤਾ ਆਪਣਾ ਖੇਤੀਬਾੜੀ ਦਾ ਕੰਮ ਕਰਦੇ ਆ ਜੀ। ਗੱਡੀ ਆ ਇੱਕ ਛੋਟੀ ਜਿਹੀ ਤੇ ਉਹਦਾ ਕਾਰੋਬਾਰ ਹੈ ਤੇ ਕੋਈ ਏਡਾ ਖਾਸ ਨਹੀਂ ਸੀ। ਉਹ ਇੰਨੇ ਪੈਸੇ ਲੱਗਣੇ ਆ ਕਿ ਪਰਿਵਾਰ ਨਹੀਂ ਅਫੋਰਡ ਕਰ ਸਕਦਾ। ਸਾਰੇ ਦਾਨੀ ਵੀਰਾਂ ਨੂੰ, ਕਲੱਬ ਵਾਲਿਆਂ ਅੱਗੇ, ਕਲੱਬ ਵਾਲੇ ਜਿੱਦਾਂ ਸਪੋਰਟ ਕਰ ਵੀ ਰਹੇ ਆ ਜੀ ਤੇ ਬਾਕੀ ਪੈਸੇ ਜ਼ਿਆਦੇ ਆ ਜੀ। ਸਾਰੇ ਵੀਰਾਂ ਅੱਗੇ ਬੇਨਤੀ ਆ ਕਿ ਉਹ ਮਦਦ ਕੀਤੀ ਜਾਵੇ ਤਾਂ ਕਿ ਉਹਦੀ ਬੋਡੀ ਪਿੰਡ ਲਿਆਂਦੀ ਜਾਵੇ।
ਪਰਿਵਾਰ ਦੇ ਨਾਲ ਜੇਕਰ ਕਿਸੇ ਸੱਜਣ ਨੇ ਗੱਲਬਾਤ ਕਰਨੀ ਹੋਵੇ ਤੇ ਇੱਕ ਟੈਲੀਫੋਨ ਨੰਬਰ ਜਿਹੜਾ ਉਹਨਾਂ ਦਾ ਪਰਿਵਾਰ ਦਾ, ਉਹ ਬੋਲ ਦਿਓ।
ਹਾਂਜੀ, ਉਹ ਪਰਿਵਾਰ ਦੇ ਨਾਲ ਕਿਸੇ ਨੇ ਗੱਲ ਕਰਨੀ ਹੋਵੇ ਤਾਂ ਉਹਨਾਂ ਦਾ ਬਾਪੂ ਜੀ ਦਾ ਨੰਬਰ ਆ 98761 20130।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਗੋਬਿੰਦ ਸਿੰਘ ਜੀ।
ਕਿਹੜਾ ਪਿੰਡ?
ਪਿੰਡ ਸੰਗੋਵਾਲੀ ਸਾਡਾ।
ਕਿਹੜੀ ਕੰਟਰੀ 'ਚ ਰਹਿ ਰਹੇ ਤੁਸੀਂ?
ਅਸੀਂ ਵੈਨਕੂਵਰ ਕੈਨੇਡਾ ਚ ਰਹਿੰਦੇ ਜੀ, ਜਿੱਥੇ ਤਲਵਿੰਦਰ ਸਿੰਘ ਉੱਥੇ ਹੀ ਗਿਆ ਸੀ kabaddi ਖੇਡਣ ਵਾਸਤੇ, ਸਾਡੇ ਕੋਲ ਹੀ ਰਹਿ ਰਿਹਾ ਸੀ ਇੱਥੇ ਵੈਨਕੂਵਰ।
ਕੀ ਉਹ kabaddi ਖੇਡਦੇ ਸੀਗੇ?
ਉਹ kabaddi ਖੇਡਦੇ ਸੀਗੇ, ਬਹੁਤ ਅੱਛੇ ਪਲੇਅਰ ਸੀਗੇ ਉਹਨਾਂ ਦੇ ਆਪਣੇ।
ਨੈਸ਼ਨਲ ਪੱਧਰ ਕਿ ਇੰਟਰਨੈਸ਼ਨਲ?
ਇੰਟਰਨੈਸ਼ਨਲ ਪੱਧਰ ਤੇ kabaddi ਦਾ ਪਲੇਅਰ ਸੀਗਾ। ਤੇ ਕਲੱਬ ਜਿਹੜੀ ਉੱਥੇ ਦੀ ਹੈਗੀ ਆ, ਆਪਣੇ ਸਰੀ ਤੋਂ ਕਲੱਬ ਹੈਗੀ ਆ, New Canada Kabaddi Federation Society and Kids Play, ਜਿਹੜੇ ਕਿ ਸਪਾਂਸਰ ਕਰਨ ਵਾਲੇ ਜੀਵਨ ਤੇ ਕੁਲਵਿੰਦਰ ਹੋਣੀ ਕੈਲ ਦੁਸਾਂਝ ਜਿਹੜੇ ਪੁਲਿਸ ਡਿਪਾਰਟਮੈਂਟ 'ਚ ਨੇ ਉਹ ਨੇ। ਟੂਰਨਾਮੈਂਟ ਹੋਇਆ ਉੱਥੇ, ਸਭ ਕੁਝ ਰਹਿੰਦਾ ਸਾਡੇ ਕੋਲ ਸੀਗਾ ਤੇ ਆਪਣੇ ਘਰ ਦੇ ਨਾਲ ਹੀ।
ਕਦੋਂ ਗਏ ਸੀਗੇ ਉਹ ਵਿਦੇਸ਼?
ਇਹ ਉੱਥੇ ਤੇ ਜੁਲਾਈ ਦੇ ਵਿੱਚ ਮੇਰੇ ਖਿਆਲ ਗਏ ਆ, ਸਾਡੇ ਕੋਲ ਥੋੜਾ ਚਿਰ ਪਹਿਲਾਂ ਫਿਰ ਰਹਿਣ ਲੱਗ ਪਿਆ ਸੀ, ਇੱਥੇ ਆ ਗਿਆ ਸੀ। ਉਹਦਾ ਉੱਥੇ ਹੈ ਨਹੀਂ ਸੀ ਕੋਈ ਵੀ। ਤੇ ਇਹ ਆਪਣੇ ਸਾਡੇ ਪਰਿਵਾਰ ਚੋਂ ਹੀ ਨੇ ਟੱਬਰ ਜਿਹੜਾ ਹੈਗਾ ਤੇ ਸਾਡੇ ਕੋਲ ਰਹਿ ਰਿਹਾ ਸੀਗਾ, ਸਾਰੀ ਦੇਖਭਾਲ ਸਾਡੇ ਅੰਦਰ ਹੀ ਸੀਗੀ। ਤੇ ਅਚਾਨਕ ਉਹ ਇਕੱਲਾ ਨਾਲ ਦੇ ਘਰ 'ਚ ਸੀਗਾ ਉੱਥੇ, ਉਹ ਭਤੀਜਾ ਮੇਰਾ ਦੇਖਣ ਗਿਆ ਤੇ ਦੇਖਣ ਤੋਂ ਬਾਅਦ ਮੇਰੇ ਭਤੀਜੇ ਨੇ ਆਣ ਕੇ ਦੱਸਿਆ ਕਿ ਉਹ ਤਲਵਿੰਦਰ ਨਹੀਂ ਕੋਈ ਗੱਲਬਾਤ ਨਹੀਂ ਕਰ ਰਿਹਾ, ਉਹ ਕੋਈ ਗੜਬੜ ਹੈ। ਫਿਰ ਐਂਬੂਲੈਂਸ ਕਾਲ ਕੀਤੀ ਤੇ ਉਹ ਆਏ ਤੇ ਉਹਨਾਂ ਨੇ ਉਹਨੂੰ ਡੈਡ ਘੋਸ਼ਿਤ ਕਰ ਦਿੱਤਾ ਵੀ ਕਹਿੰਦੇ ਵੀ ਮੌਤ 4 ਘੰਟੇ ਪਹਿਲਾਂ ਹੋ ਚੁੱਕੀ ਹੈ ਉਹਦੀ ਹਾਰਟ ਅਟੈਕ ਦੇ ਨਾਲ। ਤੇ ਇਹੀ ਜਾਣਕਾਰੀ ਜਿਹੜੀ ਉਹ ਪੁਲਿਸ ਕੋਲ ਸਾਨੂੰ ਮਿਲੀ ਆ, ਉਹੀ ਫਿਰ ਇਹਨਾਂ ਨੂੰ ਪਤਾ ਕਰਨ ਦੇ ਵਿੱਚ ਥੋੜਾ ਟਾਈਮ ਲੱਗ ਗਿਆ। ਸਾਨੂੰ ਇਹਨਾਂ ਨੂੰ ਦੱਸਣ ਦੇ ਵਿੱਚ ਵੀ ਇੰਨੀ ਕੋਈ ਹਿੰਮਤ ਨਹੀਂ ਸੀਗੀ। ਉਹਨੇ ਚਿਰ ਤੱਕ ਕਿਸੇ ਵਿਅਕਤੀ ਨੇ, ਜਾਣਕਾਰ ਨੇ ਉਹ ਨੈਟ ਤੇ ਉਹਦੀ ਇਨਫੋਰਮੇਸ਼ਨ ਜਿਹੜੀ ਉਹ ਸਾਂਝੀ ਕਰ ਲਈ। ਬਾਅਦ ਦੇ ਵਿੱਚ ਅਸੀਂ ਇਹਨਾਂ ਨੂੰ ਸਮਝਾਇਆ ਤੇ ਮੇਰਾ ਬ੍ਰਦਰ ਜਿਹੜਾ ਸੀਗਾ ਬਿਲ ਢਿੱਲੋਂ, ਉਹ ਮੇਰੇ ਨਾਲ ਹੀ ਇੱਥੇ ਆਏ ਸੀ। ਅਸੀਂ ਆਪਣੇ ਆਪਣੇ ਬਜ਼ੁਰਗ ਦੇ ਸਿਹਤ ਨਹੀਂ ਠੀਕ, ਉਸ ਚੱਕਰ ਤੇ ਦੋਨੋਂ ਜਣੇ ਆਏ ਸੀ। ਫਿਰ ਆਪਣੇ ਬ੍ਰਦਰ ਨੂੰ ਤਾਂ ਵਾਪਸ ਇਸੇ ਚੀਜ਼ ਪਿੱਛੇ ਵਾਪਸ ਉੱਥੇ ਵੈਨਕੂਵਰ ਭੇਜਿਆ। ਇਸ ਵੇਲੇ ਉੱਥੇ ਨੇ, ਉਹ ਅਰੇਂਜ ਤੇ ਕਰ ਰਹੇ ਆ। ਪਰ ਇਹ ਗੱਲ ਪਰਿਵਾਰ ਤੁਸੀਂ ਦੇਖ ਰਹੇ ਆ ਕਿ ਇਸ ਪੋਜੀਸ਼ਨ ਦੇ ਵਿੱਚ ਹੈਗਾ, ਇਹਨਾਂ ਨੂੰ ਬਹੁਤ ਜ਼ਿਆਦਾ ਮਦਦ ਦੀ ਲੋੜ ਆ। ਜੋ ਵੀ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਆਫ ਪੰਜਾਬ ਦੀ ਜਿੰਨੀ ਹੈਲਪ ਕਰ ਸਕਦੀ ਉਹ ਕਰੇ ਪਲੀਜ਼, ਮੇਰੀ ਤੇ ਇਹੀ ਰਿਕੁਐਸਟ ਹੈ। ਬਾਕੀ ਜਿਹੜੇ ਆਪਣੇ ਸੱਜਣ ਹੈਗੇ, ਜਿੰਨੇ ਵੀ ਹੈਗੇ ਜਾਣਕਾਰ ਹੈ, ਸਾਰਿਆਂ ਨੂੰ ਕਿਹਾ ਗੋ ਫੰਡ ਦੇ ਵਿੱਚ ਡੋਨੇਟ ਕਰੋ ਤੇ ਉਹਦੀ ਕਿਸੇ ਨਾ ਕਿਸੇ ਤਰੀਕੇ ਨਾਲ ਬੋਡੀ ਨੂੰ ਇੱਥੇ ਲਿਆਂਦਾ ਹੋਵੇ। ਅਸੀਂ ਜੋ ਅਸੀਂ ਕਰ ਸਕਦੇ ਮਦਦ, ਐਨ ਪੂਰੇ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਕਰਾਂਗੇ ਉਹਨਾਂ ਮਦਦ ਉਹਨਾਂ ਦੀ। ਤੇ ਉਹ ਵੀ ਵਿਚਾਰੇ ਜੀਵਨ ਹੁਣੀ ਕਲੱਬ ਵੀ ਜਿਹੜੀ ਪੂਰੀ ਮਦਦ ਕਰ ਰਹੀ ਹੈ। ਤੁਹਾਨੂੰ ਪਤਾ ਕਿ ਉੱਥੋਂ ਬੋਡੀ ਲਿਆਉਣਾ ਇੱਕ ਛੋਟੀ ਮੋਟੀ ਗੱਲ ਨਹੀਂ ਹੈਗੀ, 15 ਤੋਂ 20 ਹਜ਼ਾਰ ਡਾਲਰ ਦਾ ਖਰਚਾ ਆ ਜਾਂਦਾ ਹੈ। ਬਾਕੀ ਉੱਥੇ ਹੁਣ ਬੋਡੀ ਰੱਖਣ ਤੇ ਵੀ ਦੇਖੋ ਕਿੰਨਾ ਖਰਚਾ ਆ ਰਿਹਾ, ਉਹ ਵੀ ਦੇਣਾ ਪਏਗਾ। ਤੇ ਇਹੀ ਆ ਵੀ ਸਾਰੇ ਰਲ ਮਿਲ ਕੇ ਗਵਰਨਮੈਂਟ ਜਿੰਨੇ ਵੀ ਹੋਰ ਹੈਗੇ ਦਾਨੀ ਸੱਜਣ ਦੇ ਕਰਕੇ ਤੇ ਇਹ ਬੋਡੀ ਨੂੰ ਇੱਥੇ ਲਿਆਂਦਾ ਜਾਵੇ। ਬਹੁਤ ਬਹੁਤ ਧੰਨਵਾਦ ਹੋਊ ਸਾਰਿਆਂ ਦਾ।